DHAN DHAN SATGURU TERA HE AASRA। ਆਪਣੀ ਔਗਣ ਛੱਡ ਕਿਸੇ ਦੇ ਫੋਲੀ ਨਾ, ਦੇਖ ਪਰਾਇਆ ਮਾਲ ਕਦੇ ਵੀ ਡੋਲੀ ਨਾ ਜੀ। ਆਪਣੀ ਔਗਣ ਛੱਡ ਕਿਸੇ ਦੇ ਫੋਲੀ ਨਾ, ਦੇਖ ਪਰਾਇਆ ਮਾਲ ਕਦੇ ਵੀ ਡੋਲੀ ਨਾ ਜੀ। ਕਾਲੇ ਮੈਂਡੇ ਕੱਪੜੇ ਤੇ ਕਾਲਾ ਮੈਂਡਾ ਵੇਸ, ਗੁਨਾਹੀ ਭਰਿਆ ਮੈਂ ਫਿਰਾਂ ਤੇ ਲੋਕ ਕਹਿਣ ਦਰਵੇਸ਼, ਹੋਰ ਕੁਝ ਬੋਲੀ ਨਾ। ਆਪਣੇ ਔਗਣ ਛੱਡ ਕਿਸੇ ਦੇ ਫੋਲੀ ਨਾ ਜੀ। ਇੱਕ ਆਪ ਨੂੰ ਛੱਡ ਕੇ ਜੀ ਹੋਰ ਸਭ ਨੂੰ ਸਮਝੀ ਚੰਗੇ, ਇੱਕ ਨੂਰ ਤੋਂ ਸਾਜੇ ਜੀ, ਫੇਰ ਕੌਣ ਭਲੇ ਕੌਣ ਮੰਦੇ, ਪਾਪ ਫਰੋਲੀ ਨਾ। ਦੇਖ ਪਰਾਇਆ ਮਾਲ ਕਦੇ ਵੀ ਡੋਲੀ ਨਾ ਜੀ। ਇਹ ਹੀਰਾ ਜਨਮੀ ਅਮੋਲਕ, ਨਾ ਇਸ ਨੂੰ ਦਾਗ ਲਗਾਵੀਂ, ਤੂੰ ਪੀ ਕੇ ਪ੍ਰੇਮ ਦਾ ਪਿਆਲਾ ਤੇ ਅੰਦਰੋਂ ਦਰਸ਼ਨ ਪਾਵੀਂ, ਜੰਗਲੀ ਟੋਲੀ ਨਾ। ਦੇਖ ਪਰਾਇਆ ਮਾਲ ਕਦੇ ਵੀ ਡੋਲੀ ਨਾ ਜੀ। ਤੂੰ ਵਾਂਗ ਹੰਸ ਦੇ ਭਾਈ ਸਾਗਰ ਚੋਂ ਮੋਤੀ ਰੋਲੀ, ਨਾ ਕਾਲੇ ਕਾਗਾ ਵਾਂਗੂ ਗੰਦਗੀ ਦੇ ਢੇਰ ਫਰੋਲੀ, ਵਿਸ਼ਟਾ ਫੋਲੀ ਨਾ। ਦੇਖ ਪਰਾਇਆ ਮਾਲ ਕਦੇ ਵੀ ਡੋਲੀ ਨਾ ਜੀ। ਵਿੱਚ ਲੱਖ ਚੁਰਾਸੀ ਫਿਰਦੇ, ਨਾਮ ਨੇ ਸਨ ਸਭ ਤਾਰੇ, ਨਾਮ ਸੰਤ ਸ਼ਰਨ ਦੇ ਬਾਝੋਂ, ਨਾਮ ਸੰਤ ਸ਼ਰਨ ਦੇ ਬਾਝੋਂ ਨਾ ਹੁੰਦੇ ਛੁਟਕਾਰੇ, ਥਾਂ ਥਾਂ ਡੋਲੀ ਨਾ। ਦੇਖ ਪਰਾਇਆ ਮਾਲ ਕਦੇ ਵੀ ਡੋਲੀ ਨਾ ਜੀ। ਛੱਡ ਝੂਠੇ ਸੌਦੇ ਜੀ, ਸੌਦਾ ਸੱਚ ਦਾ ਭਾਈ ਕਰਨਾ, ਸਭ ਨਾਲ ਪ੍ਰੇਮ ਹੈ ਕਰਨਾ, ਹਰ ਵੇਲੇ ਰੱਬ ਤੋਂ ਡਰਨਾ, ਘੱਟ ਵੱਧ ਤੋਲੀ ਨਾ। ਦੇਖ ਪਰਾਇਆ ਮਾਲ ਕਦੇ ਵੀ ਡੋਲੀ ਨਾ ਜੀ।
ਸਤਿਨਾਮ ਜੀ ਕਹਿੰਦੇ ਨੇ, ਰੋਟੀ ਹੱਕ ਹਲਾਲ ਦੀ ਖਾਈਂ, ਨਾ ਦੇਖ ਪਰਾਈ ਚੀਜ਼, ਨਾ ਆਪਣਾ ਮਨ ਤਰਸਾਈਂ। ਜ਼ਹਿਰ ਨੂੰ ਘੋਲੀਂ ਨਾ, ਦੇਖ ਪਰਾਇਆ ਮਾਲ ਕਦੇ ਵੀ ਡੋਲੀਂ ਨਾ ਜੀ। ਆਪਣੇ ਔਗਣ ਛੱਡ ਕਿਸੇ ਦੇ ਫੋਲੀਂ ਨਾ, ਦੇਖ ਪਰਾਇਆ ਮਾਲ ਕਦੇ ਵੀ ਡੋਲੀਂ ਨਾ ਜੀ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।